ਕਿ ਅੱਖੀਆਂ ਦੇ ਨਾਲ ਤੱਕ ਨਹੀਂ ਹੁੰਦਾ, ਪਰ ਉਹ ਮੈਥੋਂ ਵੱਖ ਨਹੀਂ ਹੁੰਦਾ। ਅੱਖੀਆਂ ਦੇ ਨਾਲ ਤੱਕ ਨਹੀਂ ਹੁੰਦਾ, ਪਰ ਉਹ ਮੈਥੋਂ ਵੱਖ ਨਹੀਂ ਹੁੰਦਾ।
ਤੱਕ ਨਹੀਂ ਹੁੰਦਾ।
ਮੀਟ ਕੇ ਅੱਖਾਂ ਤੱਕ ਲੈਨਾ ਵਾਂ, ਤਾਂ ਦੁਨੀਆ ਨੂੰ ਸ਼ੱਕ ਨਹੀਂ ਹੁੰਦਾ।
क्या बात है, क्या बात है।
ਤੇ ਦਿਲ ਰੱਖਣਾ ਵੀ ਇੱਕ ਅਦਾ ਹੈ, ਦਿਲ ਰੱਖਣਾ ਵੀ ਇੱਕ ਅਦਾ ਹੈ, ਸਭ ਦਾ ਦਿਲ ਤਾਂ ਰੱਖ ਨਹੀਂ ਹੁੰਦਾ।
क्या बात है।
ਤੇ ਯਾਰ ਹੋਵੇ ਤਾਂ ਲੱਖਾਂ ਵਰਗਾ, ਯਾਰ ਹੋਵੇ ਤਾਂ ਲੱਖਾਂ ਵਰਗਾ, ਉਂਜ ਤੇ ਲੱਖ ਵੀ ਕੱਖ ਨਹੀਂ ਹੁੰਦਾ।
क्या ਬਾਤ ਹੈ, क्या ਬਾਤ ਹੈ।
ਯਾਰ ਹੋਵੇ ਤਾਂ ਲੱਖਾਂ ਵਰਗਾ, ਉਂਜ ਤੇ ਲੱਖ ਵੀ ਕੱਖ ਨਹੀਂ ਹੁੰਦਾ। ਤੇ ਅੱਖ ਦਾ ਤੱਕਿਆ ਕੰਨੀਂ ਸੁਣਿਆ, ਹਰ ਵਾਰੀ ਤਾਂ ਸੱਚ ਨਹੀਂ ਹੁੰਦਾ। ਅੱਖ ਦਾ ਤੱਕਿਆ, ਅੱਖ ਦਾ ਤੱਕਿਆ ਕੰਨੀਂ ਸੁਣਿਆ, ਹਰ ਵਾਰੀ ਤਾਂ ਸੱਚ ਨਹੀਂ ਹੁੰਦਾ। ਅੱਖ ਦਾ ਸ਼ੀਸ਼ਾ ਤਿੜਕ ਗਿਆ ਏ, ਸ਼ੁਕਰ ਏ ਰੱਬਾ ਕੱਚ ਨਹੀਂ ਹੁੰਦਾ।
ਆਹਾ, क्या ਬਾਤ ਹੈ।
ਅੱਖ ਦਾ ਸ਼ੀਸ਼ਾ ਤਿੜਕ ਗਿਆ ਏ, ਸ਼ੁਕਰ ਏ ਰੱਬਾ ਕੱਚ ਨਹੀਂ ਹੁੰਦਾ। ਤੇ ਆਪਣੇ ਅੰਦਰੋਂ ਢੂੰਡ ਲਵਾਂਗਾ, ਏਧਰ ਓਧਰ ਨੱਸ ਨਹੀਂ ਹੁੰਦਾ। ਆਪਣੇ ਅੰਦਰੋਂ ਢੂੰਡ ਲਵਾਂਗਾ, ਏਧਰ ਓਧਰ ਨੱਸ ਨਹੀਂ ਹੁੰਦਾ। Ramesh Jaanu ਭੁੱਲ ਜਾਂਦਾ ਪਰ ਹਰ ਕੰਮ ਦਿਲ ਦੇ ਵੱਸ ਨਹੀਂ ਹੁੰਦਾ।
ਆਹਾ, क्या ਬਾਤ ਹੈ, क्या ਬਾਤ ਹੈ ਜੀ, क्या ਬਾਤ।